ਪੰਜਾਬ ਦੇ ਵਿੱਚ ਜਿਹੜੇ ਮਨਰੇਗਾ ਦੇ ਅਧੀਨ ਰੱਖੇ ਗਏ ਹੈ ਗ੍ਰਾਮ ਸੇਵਕ ਸਹਾਇਕ, ਉਹਨਾਂ ਨੂੰ ਪਿਛਲੇ 4-5 ਮਹੀਨੇ ਤੋਂ ਤਨਖਾਹ ਨਹੀਂ ਮਿਲੀ। ਤਨਖਾਹ ਕਿੰਨੀ ਮਿਲਦੀ ਹੈ, ਲੇਕਿਨ ਅੱਜ ਮਹਿੰਗਾਈ ਕੇ ਜ਼ਮਾਨੇ ਦੇ ਵਿੱਚ ਦੋ ਵਕਤ ਦੀ ਰੋਟੀ ਖਾਣੀ ਕਿੰਨੀ ਔਖੀ ਹੈ। ਜੇ 4-5 ਮਹੀਨੇ ਤਨਖਾਹ ਨਹੀਂ ਮਿਲਦੀ ਤਾਂ ਮੁਲਾਜ਼ਮਾਂ ਦੇ ਬੱਚੇ ਕਿਸ ਤਰ੍ਹਾਂ ਦੋ ਵਕਤ ਰੋਟੀ ਖਾਣਗੇ? ਇਹਨਾਂ ਨੇ ਅੱਜ ਸਰਕਾਰ ਦੇ ਖਿਲਾਫ Samana ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਇਹ ਲਗਾਤਾਰ ਇੰਨੇ ਮੁਲਾਜ਼ਮ ਪੰਜਾਬ ਦੇ ਵਿੱਚ ਘੱਟੋ ਘੱਟ 2500 ਦੇ ਕਰੀਬ ਇਹ ਜਿਹੜੇ ਮੁਲਾਜ਼ਮ ਹੈ ਜਿਨ੍ਹਾਂ ਨੂੰ ਪਿਛਲੇ 4-5 ਮਹੀਨੇ ਤੋਂ ਤਨਖਾਹ ਨਹੀਂ ਮਿਲਦੀ। ਮਨਰੇਗਾ ਕੇ ਤਹਿਤ ਗ੍ਰਾਮ ਸੇਵਕ, ਗ੍ਰਾਮ ਸਹਾਇਕ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਜਿਹੜੇ ਵਿਕਾਸ ਪ੍ਰੋਜੈਕਟ ਹੁੰਦੇ ਹੈ ਉਹ ਕੰਮ ਕਰਦੇ ਨੇ, ਲੇਕਿਨ ਇਹਨਾਂ ਨੂੰ 3-4 ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ। ਤਨਖਾਹ ਵੀ ਨਾ ਮਾਤਰ ਹੈ। ਇਸ ਮਹਿੰਗਾਈ ਦੇ ਵਿੱਚ ਦੋ ਵਕਤ ਦੀ ਰੋਟੀ ਖਾਣੀ ਕਿੰਨੀ ਔਖੀ ਹੈ, ਲੇਕਿਨ ਇਹਨਾਂ ਨੂੰ ਪੈਸਾ ਨਹੀਂ ਮਿਲ ਰਿਹਾ। ਜਿਹੜੇ ਕੰਮ ਇਹ ਉਧਾਰ ਲੈ ਕੇ ਬਾਜ਼ਾਰ ਤੋਂ ਸਮਾਨ ਲੈ ਕੇ, ਮਟੀਰੀਅਲ ਲੈ ਕੇ ਵਿਕਾਸ ਪ੍ਰੋਜੈਕਟ ਪਿੰਡਾਂ 'ਚ ਕਰਾਉਂਦੇ ਹੈ, ਉਸ ਦੇ ਬਾਅਦ ਉਹ ਦੁਕਾਨਦਾਰ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਤਨਖਾਹ ਜਿਹੜੀ ਹੈ ਉਹ ਤੁਰੰਤ ਜਾਰੀ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਵਿਕਾਸ ਪ੍ਰੋਜੈਕਟ ਵੀ ਸਹੀ ਢੰਗ ਨਾਲ ਪੂਰੇ ਹੋ ਸਕਣ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਕਾਰਨ ਕੀ ਹੈ, ਕਿਉਂ ਤੁਹਾਨੂੰ ਤਨਖਾਹ ਨਹੀਂ ਦੇ ਰਹੀ। ਅੱਜ ਕੀ ਨਾਮ ਆਪ ਜੀ ਦਾ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ।
ਪ੍ਰਵੀਨ ਜੀ, ਕੀ ਡਿਊਟੀ ਹੈ ਤੁਹਾਡੀ?
ਮੈਂ ਗ੍ਰਾਮ ਰੁਜ਼ਗਾਰ ਸਹਾਇਕ ਹਾਂ ਜੀ।
ਅੱਛਾ, ਕੀ ਕੀ ਕੰਮ ਤੁਹਾਡੇ ਅਧੀਨ ਸਰਕਾਰ ਕਰਾਉਂਦੀ ਹੈ?
ਹਾਂਜੀ, ਨਰੇਗਾ ਦੇ ਜਿੰਨੇ ਵੀ ਕੰਮ ਨੇ ਜੀ, PMY ਹੋ ਗਿਆ ਜੀ, ਨਰੇਗਾ ਦਾ ਹੋ ਗਿਆ ਜੀ, ਅਤੇ ਸਰਵੇ ਵਗੈਰਾ ਜਿਵੇਂ ਹੋ ਗਏ ਜੀ, ਇਹ ਤਕਰੀਬਨ ਕੰਮ ਅਸੀਂ ਸਾਰੇ ਦੇਖ ਰੇਖ ਕਰਦੇ ਹਾਂ ਜੀ ਇਹਨਾਂ ਕੰਮਾਂ ਦੀ ਜੀ।
ਸਰਵੇ ਹੋ ਗਿਆ।
ਅਤੇ ਸਾਡੀ 3 ਮਹੀਨਿਆਂ ਤੋਂ ਸੈਲਰੀ ਜਿਹੜੀ ਹੈ ਜੀ ਪੈਂਡਿੰਗ ਹੈ, ਅਤੇ ਅਸੀਂ ਤਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ।
ਕੀ ਕੀ ਕਹਿ ਰਹੇ ਅਧਿਕਾਰੀ ਤਨਖਾਹ ਦੇਣ ਨੂੰ?
ਪੰਜਾਬ ਲੈਵਲ ਦਾ ਹੀ ਇਸ਼ੂ ਦੱਸਦੇ ਨੇ ਵੀ ਪੂਰੇ ਪੰਜਾਬ ਲੈਵਲ ਦੇ।
ਕਿੰਨੀ ਕੁ ਤਨਖਾਹ ਦਿੰਦੇ ਆ ਤੁਹਾਨੂੰ ਆ ਤੁਸੀਂ ਕੱਚਿਆਂ 'ਚ ਹੋ?
ਸਾਨੂੰ ਤਾਂ ਜੀ ਬਹੁਤ ਘੱਟ ਨਗੁਣੀਆਂ ਤਨਖਾਹਾਂ ਮਿਲਦੀਆਂ ਨੇ ਜੀ, 15 ਤੋਂ 20 ਹਜ਼ਾਰ ਰੁਪਏ ਦੇ ਵਿੱਚ।
8000, 9 8000, 9000।
ਹਾਂਜੀ ਹਾਂ, ਬਸ ਇੰਨੇ ਕੀ 15-20 ਹਜ਼ਾਰ ਦੇ ਵਿੱਚ ਵਿੱਚ ਯਾਨੀ ਕਿ ਸੈਲਰੀਆਂ ਦਿੰਦੇ ਨੇ। ਅੱਡੋ ਅੱਡ ਵੱਖ ਵੱਖ ਹੈ ਜੀ ਕਿਸੇ ਦੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਜੋਬ ਕਰਦੇ ਇੱਥੇ?
ਮੈਨੂੰ ਜੀ 16ਵਾਂ ਸਾਲ ਲੱਗ ਗਿਆ ਜੀ, 16 ਸਾਲ ਹੋ ਗਏ।
16 ਸਾਲ ਹੋ ਗਏ।
ਹਾਂਜੀ।
ਹਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਹਾਂ, ਤੁਹਾਡੀ ਕੀ ਪੋਸਟ ਹੈ ਮਨਰੇਗਾ?
ਮੈਂ ਵੀ ਗ੍ਰਾਮ ਰੁਜ਼ਗਾਰ ਸਹਾਇਕ ਹੀ ਹਾਂ ਜੀ।
ਤੇ ਤੁਹਾਡੀ ਵੀ ਇਹੀ ਪਰੇਸ਼ਾਨੀ ਹੈ?
ਹਾਂਜੀ, ਬਿਲਕੁਲ ਜੀ। ਮਤਲਬ ਹੁਣ ਜਿੱਦਾਂ ਸਰਕਾਰ ਨੇ ਹੁਣ ਜਿੱਦਾਂ ਹੁਣ 10 ਸਾਲ ਵਾਲੇ ਪੱਕੇ ਕਰਨ ਦਾ ਇੱਕ ਉਹ ਆਪਣਾ ਜਿਹੜਾ ਐਲਾਨ ਕੀਤਾ ਸੀਗਾ, ਉਹ ਹਾਂ ਜੀ, ਉਹ ਸਾਡਾ ਕੋਈ ਵੀ ਮਨਰੇਗਾ ਦਾ ਵਿੱਚ ਕੋਈ ਵੀ GRS ਜਾਂ ਕੋਈ ਮੁਲਾਜ਼ਮ ਨਹੀਂ ਲਿਆ ਜਾ ਰਿਹਾ ਜੀ।
ਕਰਵਾਇਆ ਤਾਂ ਕੋਈ ਨਹੀਂ।
ਅਤੇ ਇਸ ਤੋਂ ਬਿਨਾਂ ਜਿਹੜੀਆਂ ਸਾਡੀਆਂ ਪੇਮੈਂਟਾਂ ਨੇ ਮਟੀਰੀਅਲ ਦੀਆਂ, ਸਾਲ ਸਾਲ ਉਹਨਾਂ ਦੀ ਅਦਾਇਗੀ ਨਹੀਂ ਹੁੰਦੀ। ਉਹ ਸਰ ਮਤਲਬ ਜਿੱਦਾਂ ਅਸੀਂ ਉਧਾਰ ਚੱਕ ਕੇ ਕੰਮ ਕਰਵਾਉਂਦੇ ਆ ਪਿੰਡਾਂ 'ਚ, ਉਹ ਹਜੇ ਸਾਰੇ ਮਟੀਰੀਅਲ ਦੀਆਂ ਅਦਾਇਗੀਆਂ ਪੈਂਡਿੰਗ।
ਉਹ ਤੁਹਾਡੇ ਸਿਰ ਹੁੰਦੇ ਦੁਕਾਨਦਾਰ ਫਿਰ ਸਮਾਨ ਤੁਸੀਂ ਦੇਖੋ, ਹੋਰ ਪਰੇਸ਼ਾਨੀ ਦਾ ਕਾਰਨ ਹੈ।
ਹਾਂ, ਉਹ ਸਾਨੂੰ ਤੰਗ ਕਰਦੇ ਜੀ।
ਹਾਂ ਵੀਰ ਜੀ, ਤੁਹਾਡਾ ਕੀ ਨਾਮ ਹੈ? ਸੁਖਿੰਦਰ ਸਿੰਘ, ਤੁਹਾਡੀ ਵੀ ਪੋਸਟ ਇਹੀ ਹੈ?
ਹਾਂਜੀ, ਵੀ ਗ੍ਰਾਮ ਰੋਜ਼ ਸਰ, ਉਹ ਕਈ ਪੇਮੈਂਟਾਂ ਨੇ ਸਾਲ 2-2 ਸਾਲ ਪੇਮੈਂਟਾਂ ਨਹੀਂ ਹੁੰਦੀਆਂ, ਜਿਹਦੇ ਕਰਕੇ ਫਰਮ ਵਾਲੇ ਸਾਡੇ ਕੋਲੇ ਵਾਰ-ਵਾਰ ਆਉਂਦੇ ਨੇ ਜੀ। ਉਹ ਸਾਨੂੰ ਦਬਾਅ ਉਹਦੇ ਵਿੱਚ ਅਸੀਂ ਬਾਅਦ ਦੇ ਵਿੱਚ ਉਹਨਾਂ ਤੋਂ ਮਟੀਰੀਅਲ ਨਹੀਂ ਚੱਕ ਸਕਦੇ, ਤਾਂ ਉਹ ਵਿਕਾਸ ਦੇ ਕੰਮ ਰੁਕ ਜਾਂਦੇ ਨੇ ਜੀ। ਤੇ ਇੱਕ ਵਾਰੀ ਜਿਹਦੇ ਤੋਂ ਸਮਾਨ ਚੱਕ ਲੈਂਦੇ ਜੀ, ਸਾਲ ਡੇਢ ਸਾਲ ਪੇਮੈਂਟ ਨਹੀਂ ਹੁੰਦੀ, ਫਿਰ ਉਹ ਵਾਰ-ਵਾਰ ਗੇੜੇ ਮਾਰੀ ਜਾਂਦਾ ਜੀ, ਸਾਨੂੰ ਸਮਾਨ ਦੇਣ ਤੋਂ ਇਨਕਾਰੀ ਹੋ ਜਾਂਦਾ।
ਕਿੰਨੇ ਕੁ ਮੁਲਾਜ਼ਮ ਪੰਜਾਬ ਦੇ ਤੁਹਾਡੇ ਹੈਗੇ ਜਿਹੜੇ ਇਸ ਗ੍ਰਾਮ ਸੇਵਕ ਹੈ?
ਅਸੀਂ ਸਰ 2053 ਮੁਲਾਜ਼ਮਾਂ ਵੀ, ਜਿਹਦੇ ਵਿੱਚ 4-5 ਕੈਟਾਗਰੀਆਂ ਨੇ ਗੀਆਂ, ਗ੍ਰਾਮ ਰੋਜ਼ਗਾਰ ਸਹਾਇਕ, APO, TA, data entry operator ਤੇ CA ਜੀ।
ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਕੈਟਾਗਰੀਆਂ ਨੇ ਜੀ, 2053 ਮੁਲਾਜ਼ਮ।
ਡਿਵਾਈਡੇਸ਼ਨ ਕੀਤੀ ਹੋਈ ਹੈ ਕਰਮਚਾਰੀਆਂ ਦੇ ਵਿੱਚ ਹੀ ਮਤਲਬ?
ਹਾਂਜੀ, ਉਹ ਚਲੋ ਸੈਂਟਰ ਲੈਵਲ ਤੋਂ ਸਕੀਮ ਦੇ ਅਧੀਨ ਹੈ ਜਿਹੜੀ ਉਹ ਕੈਟਾਗਰੀ ਵਾਈਜ਼ ਸਿਸਟਮ।
ਪੈਸਾ ਫਿਰ ਸੈਂਟਰ ਤੋਂ ਆਉਂਦਾ, ਪੰਜਾਬ ਗਵਰਨਮੈਂਟ ਤੋਂ ਦੇਣਾ ਹੁੰਦਾ ਹੈ?
ਸਰ, 75% ਆ ਜਿਹੜਾ ਉਹ ਸੈਂਟਰ ਗਵਰਨਮੈਂਟ ਦਾ ਜੀ, ਜਿਹੜਾ ਮਟੀਰੀਅਲ ਦਾ 25% ਹੈਗਾ, 25% ਉਹ ਸਟੇਟ ਗਵਰਨਮੈਂਟ ਦਾ ਜੀ।
तो ਸੈਂਟਰ ਜਿਹੜਾ ਸੈਂਟਰ ਦਾ ਪੈਸਾ ਆ ਰਿਹਾ ਪੰਜਾਬ ਸਰਕਾਰ ਦੇ ਕੋਲ?
ਸਰ, ਉਹ ਤੇ ਆਈ ਜਾਂਦਾ ਰੈਗੂਲਰ ਜੀ, ਜਿਸ ਤਰ੍ਹਾਂ ਲੇਬਰ ਦੀ ਪੇਮੈਂਟ ਹੁੰਦੀ ਹੈ ਜੀ, ਉਹ ਤੇ ਅਸੀਂ ਜਿਸ ਤਰ੍ਹਾਂ ਸਟਾਕ ਖਤਮ ਹੁੰਦਾ ਜੀ, 15ਵੇਂ ਦਿਨ ਜਿਹੜੀ ਪੇਮੈਂਟ ਉਹਨਾਂ ਦੀ ਆਟੋਮੈਟਿਕਲੀ ਲੇਬਰ ਵਾਲਿਆਂ ਦੇ ਖਾਤੇ 'ਚ ਪਈ ਜਾਂਦੀ ਹੈ ਜੀ, ਪਰੰਤੂ ਜਿਹੜੀ ਸਾਡੀ ਕੰਟੀਨਜੈਂਸੀ ਹੈਗੀ ਉਹ ਸਾਨੂੰ ਤਨਖਾਹ ਦੇ ਰੂਪ 'ਚ ਨਹੀਂ ਮਿਲ ਰਹੀ ਜੀ।
ਇਹ ਸਨ।
ਦੇਖੋ ਜੀ, ਇਹ ਜਿਹੜੇ ਫੰਡ ਨੇ ਉਹ ਹੈੱਡਕੁਆਟਰ ਤੋਂ ਰਿਲੀਜ਼ ਹੁੰਦੇ ਆ ਸੈਲਰੀ ਦੇ ਵਾਸਤੇ, ਅਤੇ ਉਹ ਪਿੱਛੋਂ ਰਿਲੀਜ਼ ਨਾ ਹੋਣ ਕਰਕੇ ਫੰਡ, ਤਾਂ ਕਰਕੇ ਤਨਖਾਹ ਜਿਹੜੀ ਇਹਨਾਂ ਦੀ ਡਿਲੇ ਹੋ ਗਈ।
ਅਬ ਕਦੋਂ ਤੱਕ ਉਮੀਦ ਹੈ ਵੀ ਕੋਈ ਕਦ ਤੱਕ ਤੁਸੀਂ ਹਾਈ ਲੈਵਲ ਤੇ ਗੱਲ ਉੱਪਰ ਅਫਸਰਾਂ ਨਾਲ ਵੀ ਗੱਲ ਕੀਤੀ?
ਜਦੋਂ ਵੀ ਆ ਗਏ ਜੀ, ਅਸੀਂ ਤਾਂ ਨਾਲ ਦੀ ਨਾਲ ਹੀ ਦੇ ਦਾਂਗੇ ਹਜੇ, ਬਾਕੀ ਤਾਂ ਉੱਪਰ ਵਾਲੇ ਸੀਨੀਅਰ ਅਧਿਕਾਰੀ ਦੱਸ ਸਕਦੇ। ਹਾਂ, ਨਹੀਂ ਆਏ ਸਾਰੇ ਹੀ ਆ, ਮੇਰਾ ਖਿਆਲ ਇਹ ਤਾਂ ਸਮੱਸਿਆ ਸਾਰੇ ਜਗ੍ਹਾ ਹੀ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.